ਕੀ ਹੁੰਦਾ ਰਸਨਾ ਨਾਮ ਜਪੋ ਤਬ ਮਥੀਏ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੀਏ ਜ਼ਬਾਨ ਗਾਏ ਨ ਕਰੇ ਮਨ ਸੁਣੇ ਤੇ ਮਨ ਦੇ ਚ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨਹੀਂ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖ ਹੈ ਮੈਂ ਸੈਂਕੜੇ ਗੁਣਾ ਹਜ਼ਾਰਾਂ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋਣਾ ਗੁਣਾ ਉਹ ਰੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਨੇ ਪੜਦੇ ਜਪਣ ਵਾਲੇ ਕੋਈ ਕਾਦ ਹੁੰਦਾ ਬਾਣੀ ਪੜਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਜਪ ਮਨ ਮੇਰੇ गोविंद ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਪ ਉਹ ਹੀ ਸਕਦਾ ਹੈ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ ਕਿ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼-ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ ਫੜਨ ਲੱਗ ਪੈਣਾ ਹੈ ਜ਼ੁਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਆਰੰਭ ਕੀਤਾ ਹੈ ਜਪਦੇਆਂ ਜਪਦੇ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸੁਰਤ ਚੱਲ ਪਏਗੀ ਪ੍ਰਭੂ ਦਾ ਦਾਮਨ ਹੱਥ ਦੇ ਚਲ ਜਾਏਗਾ ਔਰ ਜਪਦੇਆਂ ਜਪਦੇ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀ ਕੇ ਨਾਲ ਵੀ ਪ੍ਰਸ਼ਨ ਕੀਤੇ ਕਿ ਜਬਾਣੀ ਕੰਠ ਨਾ ਆਵੇ ਤੇ ਫਿਰ ਕਿਵੇਂ ਜਪਿਓ ਤੇ ਨਹੀਂ ਜਪ ਸਕਦਾ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਨੋ ਕਹਿੰਦੇ ਮੰਤਰ ਵੀ ਸ਼ਬਦ ਨੋ ਕਹਿੰਦੇ ਮੰਤਰ ਦੇ ਅਕਰਿਅਰ ਤਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਹੈ ਬਾਣੀ ਮੰਤਰ ਮਹਾਪੁਰਖਨ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਇਹ ਮੰਤਰ ਨੇ ਸੰਸਕ੍ਰਿਤ ਦੇ ਚ ਮੰਤਰ ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੇਨੂੰ ਕੰਠ ਨਹੀਂ ਆ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਵਿੰਦ ਤੇ ਆਵੇ ਪੜਿਆ ਅਨਪੜਿਆ ਪਰਮਗਤ ਪਾਵੇ ਵਾਹਿਗੁਰੂ ਤੇ ਜਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਹੈ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਰਾਮ ਓ ਅੱਲਾਹ ਵਾਹਿਗੁਰੂ ਇਹ ਤੇ ਜਪ ਸਕਦਾ ਹੈ ਬਾਲਮੀਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਕਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਝੀ ਕਰਾ ਦਿੱਤੇ ਇਹ ਵੀ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਹਾਂ ਪਰਭਾਤੇ ਤਾਰੇ ਕਿਸੇ ਤਉ ਇਹ ਕਿਸੇ ਸਰੀਰ ਹੈ ਇਹ ਦੋ ਅੱਖਰਾਂ ਕਿਸੇ ਸੋ ਗਹਿ ਰਹੋ ਕਬੀਰ ਦੋ ਅੱਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਤੀ ਇਹ ਕਰਦੇ ਨੇ ਕਬੀਰੇ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰੱਟਦਾ ਪਿਆ ਨਹੀਂ ਖਿਸਕਦੇ ਇਹ ਤਾਂ ਮੈਂ ਜਪੀ ਜਾ ਰਿਹਾ ਜਪੀ ਜਾ ਰਿਹਾ ਜਪੀ ਜਾ ਰਿਹਾ ਜਪਨੇ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਜੇ ਮਨ ਸੁਣਣ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ गोविंद ਹੈ ਸਭ गोविंद ਹੈ गोविंद ਬਿਨ ਨਹੀਂ ਕੋਈ ਜੋਦੀ ਸੈ ਸੋ ਤੇਰਾ ਰੋਗ ਗੁਣ નિਧਾਨ गोविंद ਅਨੂ ਜਪਦੇਆਂ ਜਪਦੇਆਂ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦੇਆਂ ਜਪਦੇਆਂ ਪਰਮਾਤਮਾ ਦੀ ਲੈਨਤਾ ਨਸੀਬ ਹੋ ਜਾਂਦੀ ਹੈ ਬੋond ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤੇ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋਂ ਆਇਆ ਸੀ ਹਾਕ ਤੋਂ ਖਰਾਕ ਖਰਾਕ ਤੋਂ ਬਣਿਆ ਸੀ ਖਰਾਕ ਹਾਕ ਹੋ ਗਏ ਪੂਰਾ ਹੋ ਗਏ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮਲੇਸਾ ਦਾ ਸਰੀਰ ਹਾਕ ਦੇ ਚ ਹਾਕ ਹੋ ਗਿਆ ਮਨ ਜੋਤ ਦੇ ਚ ਜੋਤ ਨਹੀਂ ਹੋਇਆ ਇਹ ਅਧੂਰਾ ਜੀਵੇ ਹੈ ਇਹ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ ਹੈ ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ ਯਾਤਰਾ ਅਧੂਰੀ ਰਹੀ ਇਹਦਾ ਹੁਣ ਫਿਰ ਜਨਮ ਹੋਵੇਗਾ ਇਹਦਾ ਹੁਣ ਫਿਰ ਜਨਮ ਹੋਵੇਗਾ ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਤਨ ਕਬਰ ਤੱਕ ਪਹੁੰਚ ਗਿਆ ਹੈ ਮਨ ਖੁਦਾ ਤੱਕ ਨਹੀਂ ਪਹੁੰਚਿਆ ਇਹ ਜਮਿਆ ਅਧੂਰਾ ਸੀ ਇਹ ਜੀਵਿਆ ਵੀ ਅਧੂਰਾ ਫਿਰ ਮਨ ਕਰਕੇ ਇਹ ਮਰਿਆ ਵੀ ਅਧੋਰਾ ਮਨ ਮਰੇ ਤਾਂ ਤਮਰ ਜਾਏ ਬਿਨ ਮਨ ਮੂਵੇ کیسے ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖਾਕ ਹੋਣਾ ਹੈ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ ਬਿਨ ਮਨ ਮੂਵੇ کیسے ਹਰ ਪਾਏ ਮਹਿਰਜ਼ ਕਰਾ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਹੈ ਸੁਣਾਈ ਦੇਣ ਲੱਗ ਪਿਆ ਹੈ ਤੇ ਜ਼ਬਾਨ ਬੋਲਦੇ ਆ ਬੋਲਦੇ ਆ ਪ੍ਰਭੂ ਨੂੰ ਬੋਲਦੇ ਆ ਬੋਲਦੇ ਆ ਜ਼ਬਾਨ ਨੂੰ ਰਸ ਵੀ ਆਣ ਲੱਗ ਪਿਆ ਹੈ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੋਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਫਿੱਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਵੇ ਰਸਨਾ ਤੇ ਵਸ ਗਿਆ ਜੇ ਰਸਨਾ ਤੇ ਵਸ ਗਿਆ ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰ ਲਿਆਵੇ ਰੋਮਾਂ ਚ ਵਸ ਜਾਏਗਾ ਸਵਾਸਾਂ ਦੇ ਚ ਵਸ ਜਾਏਗਾ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ ਜ਼ੁਬਾਨ ਨੂੰ ਰਸ ਆਉਂਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ੁਬਾਨ ਤੇ ਵਸਦਾ ਹੈ ਸਵਾਸਾਂ ਦੇ ਚ ਬਾਦ ਦੇ ਚ प्राणा ਦੇ ਬਾਦ ਦੇ ਇੱਕ ਸ਼ਬਦ ਮੇਰੇ ਪ੍ਰਾਣਾਂ ਬਸਤ ਹੈ ਬਹੁੜ ਜਨਮ ਨਾ ਆਵਾ ਰੋਟੀ ਕਿਤਨੇ ਦੇਰੇ ਚ ਖਾ ਲੈਂਦੇ ਆ 15 ਮਿੰਟ 20 ਮਿੰਟ ਐਨੇ ਟਾਈਮ ਲੱਗਦਾ ਨੇ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਡੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਣੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਦੀ ਜੇ ਕਿਦਰੇ ਸੁਣ ਲਿਆ ਇੱਕੋ ਹੀ ਦਫਾ ਸ਼ਬਦ ਸੁਣ ਲਿਆ ਫਿਰ ਸਮਝ ਲੋ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸ ਨੱਚ ਵੀ ਨਹੀਂ ਵਸਿਆ ਰੋਮਾਂ ਚ ਦੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਅਨੂਸ ਦਿੱਲੀ ਦੂਰ ਹਸਤ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਹੁੰਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ satsang ਦਿੱਤਾ ਹੈ ਇਹ ਗੱਲ ਵੱਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਲੀ ਚ ਪਾਈ ਹੈ ਬਦੂ ਲੋਗ ਸਨ ਖੋਨਖਾਰ ਲੋਗ ਸਨ ਖਾਣਾ ਜੰਗੇ ਇਹ ਬਹੁਤਾ ਜਪ ਕਰਨ ਇਹਨਾਂ ਨੂੰ ਇਸ ਵਾਸਤੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਇਹ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਨਹੀਂ ਜੀ ਸਕਣਗੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨੇ ਖੋਟੇ ਨਹੀਂ ਮੈਂ ਫਿਰ ਅਰਜ਼ ਕਰਾਂ ਰੋਟੀ ਖਾਣੇ 15 ਮਿੰਟ ਲੱਗਦੇ ਦਿਨ ਭਰ ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ 24 ਘੰਟੇ ਅਨੰਦ ਬੜਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ ਗਮਗੀਨ ਨਹੀਂ ਹੋਣ ਦੇਗਾ ਮਨ ਨੂੰ ਬੇਅਕਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤੁਰ ਨਹੀਂ ਹੋਣ ਦੇਗਾ ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ ਜੇ ਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣਾ ਇਹਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆ ਗਈ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮਝ ਲੈ ਉਹ ਤੇ ਘਰ ਹੀ ਪਹੁੰਚ ਗਿਆ ਇਹ ਤੇ ਟਿਕਾਣੇ ਤੇ ਪਹੁੰਚ ਮੇਰੇ ਮਨੋਂ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਦੇ ਚ ਆਪਾਂ ਰੋਜ਼ ਜਾਂਦੇ ਆਂ ਇਹ ਤਨ ਦਾ ਘਰ ਹੈ ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ ਚੇਤਾ ਹੈ ਗੋਰ ਨੇ ਮਾਣੀ ਸੜ ਕਰੇ ਨਿਗਰੇ ਆ ਘਰ ਆਓ ਐਨੇ ਥਾਵੇਂ ਆ ਆਪਣੇ ਘਰ ਦੇ ਚ ਕਬਰ ਤੇਰਾ ਘਰ ਹੈ ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚੇਤਾ ਦੀ ਤਰਫ ਜਾ ਰਹੇ ਨੇ ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ ਕਈ ਜਨਮਾਂ ਤੋਂ ਨਹੀਂ ਜਾ ਰਹੇ ਐਸੋ ਐਸੇ ਗੁਰਬਾਣੀ ਆਵਾਜ਼ਾਂ ਮਾਰਦੀਏ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ અવਤਾਰ ਕਹਿੰਦੇ ਨੇ ਇਹ ਸੰਤ અવਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗਏ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਸੰਤ RAM ਮੈਂ ਬੇਧ ਕਿਛ ਨਾਹੀਂ ਇਕ ਜਨ ਕਈ ਮਹਿਲਾ ਕਰੋਰੇ ਇੰਜ ਕਹਦੇ ਦੋ ਤਰ੍ਹਾਂ ਦੇ ਸੰਤ ਮੁਕਤ ਹੋ ਗਏ ਸਨ ਲੇਕਿਨ ਫਿਰ ਆ ਗਏ ਨੇ ਇਹਨਾਂ ਨੂੰ અવਤਾਰ ਕਹਿੰਦੇ ਨੇ ਜਨਮ ਦੀ ਲੋੜ ਤੇ ਨਹੀਂ ਸੀ ਵਾਸ਼ਨਾ ਤੇ ਨਹੀਂ ਸੀ ਪਰ ਸੰਸਾਰ ਦੇ ਕਲਿਆਣ ਹਿਤ ਦਇਆ ਵਸੋ ਕੇ ਆ ਗਏ ਨੇ ਇਹ ਜਨਮ ਤੋਂ ਹੀ ਬ੍ਰਮ ਗਿਆ ਨਹੀਂ ਆਉਂਦੇ ਨੇ ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ ਚੇਨ ਵਿੱਚ ਕਹਾਵਤ ਹੈ ਲਾਉਤ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਹਨ ਪਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈ ਨਹੀਂ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ ਢਾਈ ਵਰਿਆਂ ਦੇ ਸਨ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਧਨ ਗੁਰੂ ਰਾਂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦਵਾਲ ਚੜਨ ਦੀ ਕੋਸ਼ਿਸ਼ ਪੈ ਕਰਨ। 42 ਸਾਲ ਦੇ ਬਾਲਕ ਭੱਜੇ ਹੋਇਆ ਗਏ ਮਾਤਾ ਭਾਨੀ ਜੀ। ਉਹਨਾਂ ਨੇ ਚੁਕਲੇ। ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ। ਚੜਨ ਦੀ ਕੋਸ਼ਿਸ਼ ਨਾ ਕਰਨਾ। ਇਹ ਤੀਜੇ ਗੁਰੂ ਨਾਨਕ ਧਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ। ਇਸ ਤੇ ਨਾ ਚੜਨਾ। ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆਗੇ ਉਹਨਾਂ ਨੇ ਭਾਣੇ ਦੀ ਕੁਖ ਤਾਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਇਹ ਤੇ ਧੁਰਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਂ ਇਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆਇਆ ਐਸਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਤ ਰਾਮ ਮੈਂ ਬੇਦ ਕਿਛ ਨਹੀਂ ਇੱਕ ਜਨ ਕਈ ਮੈ ਲਾਖ ਕਰੋਰੀ ਇੱਕ ਜਨਮ ਤੋਂ ਹੀ ਪੂਰਨ ਹੈ ਇੱਕ ਜੀਵਨ ਦੇ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ ਬਸ ਇਤਨਾ ਹੀ ਫਰਕ ਹੈ ਲੇਕਿਨ ਪਹੁੰਚਦੇ ਤਾਂ ਮੈਂ ਇੱਕੋ ਹੀ ਜਗ੍ਹਾ ਤੇ ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ ਇੱਕ ਅਵਤਾਰ ਜਗਤ ਦੇ ਕਲਿਆਣ ਲਈ ਆਇਆ ਇੱਕ ਜਬ ਜਬ ਕੇ ਪੂਰਨ ਹੋ ਗਿਆ ਹੈ ਪੂਰਨ purkh ਸੰਤ ਪੂਰਨ purkh ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜੰਮਦਾ ਹੈ ਸਾਰੇ ਹੀ ਅਧੂਰੇ ਜੰਮਦੇ ਹੈ ਔਰ ਅਕਸਰ ਮਨੁੱਖ ਅਧੂਰਾ ਹੀ ਜੀਉਂਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਧੂੜ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੇ ਸੰਪੂਰਨ ਤਿਆਰਾ ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਣਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਐ ਕੁਝ ਵੀ ਨਹੀਂ ਐ ਕੁਝ ਵੀ ਨਹੀਂ ਸਰੇਫੇ 2 ਮਿੰਟ ਪੰਜ ਦਫਾ ਮੈਂ ਉਚਾਰਨ ਕਰਦਾ ਪਿਛੇ ਤੁਸੀਂ ਕਰੋ ਇਸ ਵੇਰੇ ਕਰਿਆ ਕਰਨਾ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਤ ਅੰਮ੍ਰਿਤ ਪਾਓ ਭੋਜਨ ਰਸਨਾ ਦੁਆਰਾ ਰਸ ਮਾਣਿਆ ਜਾਂਦਾ ਹੈ ਜ਼ਬਾਨ ਨੂੰ ਪਹਿਲੇ ਛੁੰਦੀ ਏ ਟੱਚ ਕਰਦੀ ਏ ਬਜਨ ਨੂੰ ਵੀ ਪਹਿਲੇ ਜ਼ਬਾਨ ਨੇ ਹੀ ਟੱਚ ਕਰਨਾ ਹੈ ਤੋਂ ਸਿਰਫ ਪੰਜ ਦਫਾ ਦਾਸ ਉਚਾਰਨ ਕਰਦਾ ਪਿਛੇ ਤੁਸੀਂ ਤਾਂ ਕਿ ਰੋਜ਼ ਇਹ ਜਪ ਆਪ ਕਰਿਆ ਕਰੋ ਵਿਅਰਥ ਨਹੀਂ ਜਾਏਗਾ ਪਤਤ ਪਾਵਨ ਹਰ ਬਿਰਦ ਸਦਾਏ ਇੱਕ ਤਿਲ ਨਹੀਂ ਪੰਨੇ ਗਾਲੇ ਮੈਂ ਇਤਨੀ ਅਰਜ਼ ਕਰਦੇ ਆ ਤਿਲ ਜਿਤਨੀ ਵੀ ਘਾਲਣਾ ਤੁਹਾਡੀ ਵਿਅਰਥ ਨਹੀਂ ਜਾਏਗਾ ਕੁਝ ਨਾ ਕੁਝ ਖੇਡ ਲਾਜ਼ਮੀ ਬਣੇਗੇ कुछ ना कुछ सिलसिला लाजमी बने <coughs> तो सिर्फ पांच दफा पीछे तो उचारण करना ਬਖਸ਼ਿਸ਼ ਕਰਨ ਜ਼ਿੰਦਗੀ ਰਹੀ ਸਿਹਤ ਰਹੀ ਫਿਰ ਤੁਹਾਡੇ ਜਨਵਰੀ ਵਿੱਚ ਚਰਨ ਪਰਸਾਂਗੇ ਸਤਿਗੁਰ ਸੰਯੋਗ ਬਣਾਣ ਜੋ ਕੁਛ ਆਪ ਨੂੰ ਸਰਵਨ ਕਰਾਇਆ ਹੈ ਅਰਦਾਸ ਹੈ ਧੰਨ ਗੁਰੂ ਗਨ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਸੁਣਾ ਕੇ ਮੇਰੇ ਹਿਰਦੇ 'ਚ ਵਸੇ ਸੁਣ ਕੇ ਤੁਹਾਡੇ ਹਿਰਦੇ 'ਚ ਵਸੇ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ ਬਾਰ-ਬਾਰ ਸਾਰਿਆਂ ਦਾ ਔਰ ਤੀਤ ਸਜੈ